ਭਾਈ ਗੁਰਜੀ ਦਾ ਖਾਲਸਾ ਭਾਈ ਗੁਰੂ ਘਟੇ ਅੱਜ ਰੁਗੋਜੋਗ ਅਡਾਲ ਧੰਗੁਰ ਗੰਗਸਾ ਜੀ ਦੀ ਕਿਰਪਾ ਸਦਕਾ ਬਾਬਾ ਵਰਦਪਾਲ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਤੇ ਬੜੀ ਕਿਰਪਾ ਹੋਈ ਹੈ ਜੇ ਕਿਹਾੜਾ ਬੜੀ ਉਤਸ਼ਾਹ ਨਾਲ ਮਨਾਇਆ ਗਿਆ ਹੈ ਹਜ਼ਾਰਾਂ ਦੇ ਹਿਸਾਬ ਨਾਲ ਇਕੱਠ ਹੋਇਆ ਹੈ ਬੜੀ ਚੜ੍ਹਦੀ ਕਲਾ ਹੋਈ ਹੈ ਹੋਰ ਖਾਇਸੇ ਦੀ ਇਸ ਪੱਲੇ ਸਤਨਾਗਰ ਦਾ ਮੁਕਤੀ ਔਰ ਬਾਬਾ ਬਲਾ ਸਿੰਘ ਜੀ ਨੇ ਜਿੰਨ ਪੰਗਰ ਕੇ ਸੰਗਤਾਂ ਨੇ ਹਾਜ਼ਰੀ ਲicitਾਂ ਤੇ ਬੜੀ ਬਾਬਾ ਜੀ ਦੇ ਘਰ ਤੇ ਕਰਤਾ ਹੋਈ ਹੈ ਸੰਗਤ ਨੂੰ ਇਹ ਵੀ ਸੰਦੇਸ਼ ਦਿੱਤੇ ਨੇ ਕਿ ਅਮਰ ਕ੍ਰਿਲਾ ਸੰਭੋ ਬਾਣੀ ਨਾਲ ਜੁੜੋ ਸੇਵਾ ਸਿਮਰਨ ਨਾਲ ਜੁੜੋ ਵਾਹਿਗੁਰੂ ਦਾ ਕਲਸਾ ਹਰਿ ਤੁਸੀਂ ਸਾਡੇ ਆਪਣਾ ਆਪਾਂ ਮਿਲ ਲੰਮੇ ਆ ਇੱਕ ਸਾਂਝੀ ਜਗ੍ਹਾ ਤੇ ਤੁਸੀਂ ਆ ਜਾਓ ਨਹੀਂ ਆ ਜੰਨਾ ਸੁਣਿਓ ਬਾਬਾ RAM ਰਾਏ ਜੀ ਨੂੰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲਦੇ ਨੇ ਕਲਗੀਧਰ ਸਤਿਕਾਰ ਕੀਤਾ ਸਜਦਾ ਕੀਤਾ ਤੇ ਬਾਬਾ ਰਾਮਰਾਜ ਜੀ ਅੱਖਾਂ ਲੱਗੇ ਐ ਸਿਰ ਤੇ ਹੁੰਦੇ ਨੇ ਸਜਦਾ ਕਰਦੇ ਨੇ ਮਾਰੇ ਨੇ ਕੋਲ ਬਾਇਆ ਬਾਬਾ ਰਾਮਰਾਜ ਜੀ ਕਹਿੰਦੇ ਉਮਰ ਬਡੇਰੀ ਹੋ ਗਈ ਮਹਾਰਾ ਜੀ ਮੈਂ ਪਸਥਨ ਵਿੱਚ ਮਿਲਣਾ ਤੁਮੈ ਮੈਨੂੰ ਲੈ ਲਓ ਬਾਬਾ ਰਾਮਰਾਜ ਜੀ ਗੁਰੂ ਹਰਿਐ ਸਾਹ ਮਹਾਰਾਜ ਦੇ ਬਚਨ ਸੀ ਇਹ ਜਹਾਜ ਟੁੱਟ ਚੁੱਕਾ ਹੈ ਦਸਵੇਂ ਜੰਮੇ ਜਾ ਕੇ ਲੜਾਂਗਾ ਅੱਜ ਉਹੀ ਸਮਾਂ ਆ ਗਿਆ ਕਲਗੀ ਧਰ ਦੇ ਚਰਨਾਂ 'ਚ ਬੇਨਤੀ ਕੀਤੀ ਮਹਾਰਾਜ ਮੈਨੂੰ ਬਖਸ਼ ਲੋ ਆਪਣਾ ਬਣਾ ਲੋ ਉਸ ਵੇਲੇ ਕਲਗੀਆਂ ਵਾਲੇ ਮਹਾਰਾਜ ਆਖਣ ਲੱਗੇ ਕਹਿੰਦੇ ਤੁਸੀਂ ਸਾਡੀ ਜੋ ਬੋਲੇ ਸੋਨੇ ਦਾ ਕ੍ਰਿਆ ਕਰੇ